ਹੋ ਗਿਆ ਸਾਰਾ ਤੇ ਹੁਣ ਰੈਸਟ ਕਰੂੰਗਾ। ਲਾਈਟ ਨੇ ਵੀ ਹੁਣੀ ਜਾਣਾ। ਇੱਥੇ ਸ਼ੁਕਰ ਆ ਵੀ ਆ ਦਰਖਤ ਜੇ ਨਾ ਹੋਣ ਲੋਕਾਂ ਦਾ ਬੁਰਾ ਹਾਲ।
ਜੱਗੇ ਜੱਗੇ
ਆ ਜਾ ਚਾਚੀ।
ਮੈਂ ਵੀ ਜਿਹੜੇ ਬੰਦੇ ਦਾ ਨਾਮ ਮੂੰਹ ਚੜਿਆ ਹੋਵੇ ਉਹੀ ਫਿਰ ਮੂੰਹ 'ਤੇ ਚੜ ਜਾਂਦਾ ਹਨਾ ਨਾ।
ਹੋਰ ਇੰਨੀ ਗਰਮੀ ਚ ਚਾਚੀ।
ਤੇ ਹੋਰ ਰਾਣੀ ਕੋਈ ਨੀ, ਇੰਨੀ ਗਰਮੀ ਚ ਲੈ ਗਰਮੀ ਚ ਮੈਂ ਆ ਨਹੀਂ ਸਕਦੀ ਜੇ ਕੋਈ ਦੁੱਖ ਸੁੱਖ ਬਣਾਉਣਾ ਹੋਵੇ ਤਾਂ।
ਹੋਰ ਮੈਂ ਕਹਿੰਦੀ ਆ ਵੀ ਲਾਈਟ ਵਗ ਜਾਂਦੀ ਆ, ਬੁਰਾ ਹਾਲ ਹੋ ਜਾਂਦਾ ਇੰਨੀ ਗਰਮੀ ਚ। ਲੋਕਾਂ ਨੂੰ ਨਾ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਜੇ ਦਰਖਤ ਤਾਂ ਬੈਠੇ ਛਾਵੇਂ।
ਅੱਛਾ, ਕਿੱਥੇ ਹੁਣ ਜਿਹੋ ਜਿਹੀ ਦੁਨੀਆ ਹੋ ਗਈ ਉਹੋ ਜਿਹਾ ਰੱਬ ਹੋ ਗਿਆ।
ਹੋਰ ਕੱਟੀ ਜਾਂਦੇ ਦਰਖਤ, ਲਾਉਣੇ ਚਾਹੀਦੇ ਬੂਟੇ ਬਾਟੇ ਦਰਖਤ, ਫਿਰ ਉਹਨਾਂ ਨਾਲ ਨਾ ਆਹ ਕਿੰਨੀ ਵਿੱਚ ਦੀ ਸੋਹਣੀ ਹਵਾ ਆਉਂਦੀ ਹੈ ਠੰਡੀ ਠੰਡੀ।
ਹਾਂ ਹਵਾ ਇਹ ਤਾਂ ਉਹੀ ਗੱਲ ਐਸੀ ਰੀਸ ਨਹੀਂ ਕਰਦੇ ਦਰਖਤ ਤਾਂ।
ਇਹ ਅਸੀਂ ਰੀਸ ਕਿੱਥੋਂ ਕਰੂ ਦਰਖਤ ਦੀ ਭਲਾ?
ਹਾਂ, ਉਹੀ ਤਾਂ ਗੱਲ ਹੈ।
ਸੋਹਣੀ ਆਪਾਂ ਨੂੰ ਆਕਸੀਜਨ ਮਿਲਦੀ ਹੈ, ਠੰਡੀ ਛਾਂ ਮਿਲਦੀ ਹੈਗੀ।
ਹਾਂ, ਬਹੁਤ ਵਧੀਆ।
ਪਾਣੀ ਲੈ ਕੇ ਦੇਵਾਂ ਚਾਚੀ?
ਨਾ ਪਾਣੀ ਤਾਂ ਬਸ, ਤੇ ਕੱਪੜੇ ਧੋਤੇ ਹੈ,
ਤੇ ਮੈਂ ਲੈ ਕੇ ਆਉਣੀ ਖੜ। ਹੋਰ ਗਰਮੀ, ਕੱਪੜੇ ਧੋ ਲਏ ਹੁਣ ਜਵਾਕਾਂ ਦੇ, ਤੈਨੂੰ ਪਤਾ ਹੀ ਹੈ ਵਰਦੀਆਂ ਹੋ ਜਾਂਦੀਆਂ।
ਪਿਆਊਗੀ ਪਾਣੀ ਤਾਂ ਹੈ।
ਮੈਂ ਕਿਹਾ ਇੰਨੀ ਗਰਮੀ ਚੱਲ ਗਈ, ਪਾਣੀ ਤਾਂ ਪੀਣਾ ਹੀ ਆ। ਤੁਸੀਂ ਚਾਚੀ ਮੋਟਰ ਦਾ ਪੀਂਦੇ ਹੋ ਕਿ ਦੂਜਾ ਪੀਂਦੇ ਹੋਗੇ, ਕੱਸੀ ਵਾਲਾ ਪਾਣੀ?
ਅਸੀਂ ਤਾਂ ਫੈਂਟਰ ਦਾ ਨਾ, ਫੈਂਟਰ ਤੇ ਪੀਂਦੇ ਆ।
ਫਿਲਟਰ ਵਾਲਾ ਪੀਂਦੇ ਹੋਗੇ?
ਹੂੰ।
ਚੱਲ ਵਧੀਆ, ਬਿਮਾਰੀ ਬਮੂਰੀਆਂ ਘੱਟ ਲੱਗਦੀ। ਭੈਣ ਬਾਗੀ ਹਸਪਤਾਲ, ਫਿਰ ਮੈਂ ਇਹਨੂੰ ਲਾਲਚ ਜਾਓਗਾ, ਮੈਂ ਕਿਹਾ ਕੰਮ ਕਰਨਾ ਸਾਰਾ ਕੱਪੜੇ ਲੀੜੇ ਦਾ।
ਰਾਣੀ ਕਿਵੇਂ ਕੱਲੀ ਜਿਹੀ ਬੈਠੀ ਆ ਤੂੰ ਅੱਜ?
ਭੈਣ ਨੂੰ ਤਾਂ ਹਸਪਤਾਲ ਲੈ ਕੇ ਗਏ, ਤੁਹਾਨੂੰ ਪਤਾ ਵੀ ਦੂਜੀ ਬਿਮਾਰੀ ਕਰਕੇ ਭੈਣ ਨੂੰ ਤਾਂ ਦੱਸਦੇ ਨਹੀਂ। ਤੇ ਫਿਰ ਮੈਨੂੰ ਲਾਲਚ ਹੋ ਗਿਆ ਵੀ ਜਵਾਕਾਂ ਦੀ ਵਰਦੀ ਆਈ ਸੀ, ਫਿਰ ਤਾਂ ਮੈਂ ਉਹ ਧੋ ਕੇ ਬਾਅਦ ਨੇ ਹੋਰ ਸਾਰੇ ਕੰਮ ਸੀ ਉਹ ਨਿਬੇੜ ਲਏ।
ਅੱਛਾ,
ਹੁਣ ਗਰਮੀ ਬਾਹਲੀ ਹੋਈ ਪਈ ਅੱਜ ਤਾਂ, ਲਾਈਟ ਹੈ ਨਹੀਂ ਅੱਜ।
ਚੱਲ ਫਿਰ ਤਾਂ ਕਰਨੀ ਸੀ। ਤੇ ਜੱਗੇ ਦਾ ਕੋਈ ਪਤਾ ਨੀ ਲੱਗਿਆ?
ਨਾ ਕੋਈ ਪਤਾ ਨੀ ਲੱਗਿਆ। ਸੱਚ ਐਂ ਪੁੱਛਦੀ ਸੀ ਮੈਂ ਵੀ ਕੋਈ ਸਰਪੰਚ ਦਾ ਪਤਾ ਲੱਗਿਆ ਪਿੰਡ 'ਚ? ਕੋਈ ਪਤਾ ਹੀ ਹੁੰਦਾ ਬੰਦੇ ਨੂੰ, ਤੁਸੀਂ ਤਾਂ ਪਿੰਡ 'ਚ ਰਹਿੰਦੇ ਹੋ, ਅਸੀਂ ਤਾਂ ਚੱਲ ਫਿਰ ਵੀ ਖੇਤਾਂ 'ਚ ਰਹਿੰਦੇ ਹਾਂ।
ਹਾਂ ਹਾਂ ਹਾਂ, ਸਰਪੰਚ ਦਾ ਤੁਹਾਨੂੰ ਪਤਾ ਨੀ ਕੋਈ? ਉਹ ਤਾਂ ਹੁਣ ਜਿਹੜੇ ਰਾਸ਼ਨ ਕਾਰਡ ਨੀ ਬਣੀ ਜਾਂਦੇ ਤੇ ਉਹ ਫਾਰਮ ਭਰਾਈ ਜਾਂਦਾ ਬੈਠਾ।
ਨਾ ਮੈਨੂੰ, ਮੈਂ ਤਾਂ ਹੁਣ ਬਾਹਰ ਵੀ ਨੀ ਜਾਂਦੀ ਭੈਣ ਕਰਕੇ। ਅੱਛਾ ਅੱਛਾ, ਤੇ ਫਿਰ ਤੁਸੀਂ ਜਾ ਕੇ ਨਹੀਂ ਆਏ, ਤੁਸੀਂ ਜਾਏ ਬਿਨਾਂ ਰਹਿੰਦੇ ਨਹੀਂ ਸੀ, ਵਾਹਵਾ ਗਏ ਨਹੀਂ।
ਹੁਣ ਇਧਰੋਂ ਗਈ ਜਾਊਂਗੀ ਉਧਰ ਮੈਂ, ਮੈਂ ਪਤਾ ਲੈ ਕੇ ਜਾਊਂਗੀ ਨਾ ਜਾਂਦੀ ਜਾਂਦੀ।
ਚੱਲ ਵਧੀਆ ਸਹੀ ਹੈ। ਹੋਰ ਕੀ ਪਤਾ ਉਹਦੇ ਕੋਲ ਹੀ ਬੈਠਾ ਹੋਵੇ।
ਦੇਖੋ ਪਤਾ ਨੀ ਹੁਣ ਮੈਂ ਜਾਊਂਗੀ ਲਾਊਂਗੀ ਪਤਾ।
ਨਾਲੇ ਜੀਜੂ ਨੂੰ ਆਉਣਾ ਚਾਹੀਦਾ ਹੁਣ, ਭੈਣ ਤਾਂ ਇੰਨੀ ਬਿਮਾਰ।
ਉਹ ਤਾਂ ਫਿਰ ਉਹਨੂੰ ਆਪ ਹੀ ਚਾਹੀਦਾ ਹਨਾ ਵੀ ਕੱਲੀ ਰਾਣੀ ਵੀ ਕੀ ਕਰੂ ਵਿਚਾਰੀ।
ਹੋਰ ਹੋਰ ਔਖਾ ਹੋ ਜਾਂਦਾ।
ਸਾਰਾ ਹੁਣ ਤੇਰੇ ਤੇ ਸਿਰ ਬੋਝ ਹੈ।
ਮੇਰੇ ਦੀ ਹੈ, ਮੈਂ ਆਪ ਵੀ ਬਾਹਲੀ ਬਿਮਾਰ ਹੋ ਗਈ ਫਿਰ, ਇਹਨੇ ਕੰਮ ਗਰਮੀ ਵਾਲੇ ਕੰਮ ਵੀ ਬਾਹਲਾ ਗਾ।
ਹਾਂ, ਇੱਕ ਬੱਚੇ ਛੋਟੇ ਆ ਹਜੇ।
ਬੱਚੇ ਵੀ ਵਿਚਾਰੇ ਹੁਣ ਔਖਾ ਹੀ ਆ ਮਾਂ ਪਿਓ ਬਿਨਾਂ, ਮੈਂ ਵੀ ਜਾਣੋਂ ਹਟ ਰਹੀ ਹਾਂ ਹੁਣ।
ਕੀ ਬਣੇ ਫਿਰ ਹਨਾ ਫਿਰ।
ਹੋਰ।
ਚੱਲ ਕੋਈ ਨੀ, ਤੂੰ ਦਿਲ ਨਾ ਥੋੜਾ ਕਰੀ ਹੈਂ।
ਨਾ ਕੋਈ ਨਾ।
ਤੇ ਕੋਈ ਨੀ, ਆਉਂਦੀ ਜਾਂਦੀ ਪਤਾ ਲਾਉਂ ਤੇਰਾ, ਤੇ ਮੈਂ ਜਾਂਦੀ ਜਾਂਦੀ ਸਰਪੰਚ ਦੇ ਹੋ ਕੇ ਜਾਂਦੀ, ਚੰਗਾ?
ਚਾਚੀ ਚਾਹ ਦੀ ਘੁੱਟ ਬਣਾਵਾਂ?
ਨਾ, ਚਾਹ ਤਾਂ ਬਸ ਆ ਚਾਹ ਵਰਗੀ ਆ ਪਾਣੀ ਤੇਰਾ।
ਹਮ, ਚਲੋ ਵਧੀਆ।
ਹਾਂ, ਤੇ ਮੈਂ ਹਾਂ, ਮੈਂ ਲੈਣੀ ਪਤਾ, ਚੰਗਾ?
ਚੱਲ ਠੀਕ ਹੈ ਚਾਚੀ ਫਿਰ ਹੈਂ।
ਫਿਰ ਤੈਨੂੰ ਲਾਉਂਗੀ ਸੁਨੇਹਾ ਮੈਂ।
ਨਾ ਕੋਈ ਨਾ। ਨਾ ਕੋਈ ਨਾ।
ਇੱਕ ਤਾਂ ਨਾ ਘਰ ਵਾਲੀ ਦੂਰ ਆ, ਮਸਾਂ ਆਉਣਾ ਪੈਂਦਾ ਹੈ, ਥੱਕ ਜਾਣੇ, ਖੇਤਾਂ 'ਚ ਘਰ ਪਾ ਰੱਖਿਆ ਇਹਨਾਂ ਨੇ। ਤੇ ਲੈ ਹੁਣ ਮੈਨੂੰ ਐਂ ਲੱਗਦਾ ਹੈ ਵੀ ਸਰਪੰਚ ਵੀ ਆ ਗਿਆ। ਸਰਪੰਚਾ,
ਉਹ ਹਾਂ ਬੇਬੇ।
ਉਰੇ ਆ ਕੇ ਜਾ ਮੇਰੇ ਕੋਲ ਖੜ ਕੇ, ਕਿ ਮੈਂ ਆਵਾਂ ਇੱਥੇ ਤੇਰੇ ਕੋਲੇ? ਮੈਨੂੰ ਆਉਂਦੇ ਤੇਰੇ ਲਵੇ ਉੱਠ ਕੇ, ਮੈਂ ਦਮ ਲੈਣ ਲੱਗ ਗਈ ਥੱਕੀ ਹਾਰੀ ਜੀ।
ਹਾਂ ਮਾਤਾ, ਤੇਰੀ ਲਵਾ ਤਾਂ ਦਿੱਤੀ ਸੀ ਪੈਨਸ਼ਨ, ਹੁਣ ਕੀ ਹੋ ਗਿਆ ਹੁਣ?
ਤੂੰ ਮੇਰੀ ਪੈਨਸ਼ਨ ਤਾਂ ਖੈਰ ਹੈ, ਤੂੰ ਆਪਦੀ ਖੈਰ ਕਰ ਲੈ ਹੁਣ।
ਮੇਰੀ ਖੈਰ ਹੈ?
ਹਾਂ।
ਕੀ ਗੱਲ ਹੋ ਗਈ ਹੁਣ?
ਗੱਲ ਕੀ ਹੋ ਗਈ, ਤੂੰ ਰਾਣੀ ਦਾ ਰਿਸ਼ਤਾ ਦੇਖਣ ਸੀ ਆ ਜੱਗੇ ਨਾਲ?
ਹਾਂ।
ਤੇ ਜੱਗਾ ਨੀ ਤੇ ਆਉਂਦਾ, ਕੀ ਕੰਮ ਕਰਿਆ? ਉਹ ਪੰਮੀ ਤਾਂ ਪਈ ਹਸਪਤਾਲ 'ਚ, ਉਹ ਨਿੱਕੇ ਨਿੱਕੇ ਜਵਾਕ ਐ, ਤੇ ਉਹਨਾਂ ਦਾ ਕਿਉਂ ਸਰਾਫ ਲਿਆ ਤੂੰ?
ਉਹ ਮੈਂ ਤਾਂ ਉਹਨੇ ਭਲਾਈ ਲਈ ਸੋਚਦਾ ਸੀਗਾ, ਚੰਗਾ ਰਿਸ਼ਤਾ ਕਰਾਉਂਦਾ ਸੀਗਾ।
ਹਾਂ, ਕਰਾਉਂਦਾ ਸੀ ਰਿਸ਼ਤਾ ਤੂੰ। ਆ ਹੁਣ ਉਹਨਾਂ ਦੇ ਘਰ ਆਈ ਆ ਮੈਂ, ਸੁਣ ਕੇ ਆਈ ਆ ਉੱਥੇ ਗੱਲਾਂ।
ਉਹ ਤਾਂ ਮੈਂ ਆਪੇ ਨਿਬੜ ਲਿਆ ਸੀ ਉਹਨਾਂ ਨਾਲ ਤਾਂ।
ਉਹ ਤਾਂ ਨਿਬੜਦਾ ਸੀ, ਫਿਰ ਗਾਹਾਂ ਹੁਣ ਕਿਵੇਂ ਨਿਬੜੇਗਾ?
ਉਹ ਕੋਈ ਨਾ, ਤੂੰ ਤਾਂ ਜਿਹੜਾ ਫੂਸ ਪਾ ਕੇ ਪ- ਜਾਣਾ ਸੀ ਉਹ ਤਾਂ ਪਾ ਗਈ ਤੂੰ, ਉਹ ਤਾਂ ਮੈਨੂੰ ਪਤਾ ਮੈਂ ਕਿਵੇਂ ਨਿਬੜਿਆ ਗਾ ਬਸ।
ਤੂੰ ਗਾ- ਗੱਲ ਸੁਣ, ਹੁਣ ਤੇਰਾ ਨਾਂ ਵਿੱਚ ਆਉਂਦਾ ਹੈ, ਮੈਂ ਤਾਂ ਤਾਂ ਕਰਕੇ ਕਹਿੰਦੀ ਆ ਤੈਨੂੰ।
ਕਿਉਂ, ਮੇਰਾ ਨਾਂ ਕਿਵੇਂ ਆਉਂਦਾ?
ਲੈ ਆਉਂਦਾ, ਹੁਣ ਅਗਲੇ ਦਾ ਕੀ ਨਾਂ ਲੈ ਸਕਦਾ ਅਗਲਾ?
ਲੈ ਕੱਲ ਨੂੰ ਕੁਛ ਹੋਰ ਆਖੋਗੇ, ਮੇਰਾ ਨਾਂ ਕਿਵੇਂ ਆਉਂਦਾ ਗਾ?
ਮੈਨੂੰ ਹੁਣ ਕੀ ਪਤਾ, ਉਹ ਤੂੰ ਉਹਨਾਂ ਨੂੰ ਪੁੱਛਿਆ।
ਜੱਗਾ ਮੇਰਾ ਨਾਂ ਗਿਆ ਜ਼ਰੂਰ ਸੀਗਾ, ਮੈਨੂੰ ਨੀ ਪਤਾ ਇੱਥੇ ਕਿਤੇ ਦਾਰੂ ਦੂਰੂ ਪੀ ਕੇ ਡਿੱਗਾ ਪਿਆ ਹੋਊਗਾ।
ਉਹ ਤਾਂ ਤੇਰਾ ਨਾਂ ਲਈ ਜਾਂਦੇ ਆ, ਸਾਰੇ ਉੱਥੇ ਗੱਲਾਂ ਹੁੰਦੀਆਂ, ਰਿਸ਼ਤੇਦਾਰ ਵੀ ਆ ਰਹੇ ਆ।
ਚੱਲ ਉਹ ਤਾਂ ਯਾਰ ਲੱਖ ਨਾਲ ਹੀ ਆ ਨਾ ਮੇਰਾ।
ਹਾਂ।
ਤੂੰ ਆਦਾ ਮਾਤਾ ਬਚ ਕੇ ਰਹੀ, ਜੇ ਤੇਰਾ ਕਿਤੇ ਵਿੱਚ ਆਈ ਵੀ ਸਰਪੰਚ ਐ ਕਦੇ ਇੱਕ ਦੂਜੇ ਤੇਰੇ ਪਹਿਲਾਂ ਵੀ ਤਾਂ ਐਂ ਗੱਲ ਕਰੀ ਸੀ ਤੈਂ।
ਅੱਛਾ, ਜਾ ਤੂੰ ਐਂ ਕਰ, ਤੁਰਦਾ ਲੱਗ, ਕੀਤੀ ਦਾ ਫਲ ਆਪੀ ਪਾਵੇਂਗਾ।
ਹਾਂ ਕੋਈ ਗੱਲ ਨੀ, ਜੇ ਤੇਰਾ ਵਿੱਚ ਨਾ ਕਿ ਮੈਥੋਂ ਬੁਰਾ ਕੋਈ ਨਹੀਂ।
ਹਾਂ, ਠੀਕ ਆ। ਕੋਈ ਨੀ, ਕੋਈ ਨੀ, ਤੂੰ ਜਾ, ਜਿਹੜੀ ਕਰੇਂਗਾ ਆਪੇ ਭਰੇਂਗਾ।
ਹਾਂ ਚੰਗਾ। ਇਹ ਭਾਵੇਂ ਤੇ ਜਦੋਂ ਆਊਗੀ ਫੂਸ ਪਾਈ ਜਾਊਗੀ। ਬੜਾ ਭਾਵੇਂ ਦਾ ਹੁਣ ਆਹ ਨੂੰ ਕੀ ਹੋ ਗਿਆ।
ਕੌਣ ਆ ਗਿਆ? ਅੱਛਾ, ਫੁੱਫੜ ਜੀ ਆਏ ਆ। ਸਤਿ ਸ਼੍ਰੀ ਹਾਏ ਸੁਖਰੀਤ, ਕਿਵੇਂ ਆ ਗਏ?
ਮਾਸੀ, ਤੁਸੀਂ ਆਏ?
ਮੈਂ ਨਹੀਂ ਆਈ ਤੇ ਤੂੰ ਤਾਂ ਆ ਗਿਆ। ਚੱਲ ਮੇਰੇ ਕੋਲ ਬੈਠ ਜਾ, ਆ ਜਾ।
ਹੋਰ ਭਾਈ ਰਾਣੀ, ਠੀਕ ਹੈ?
ਹਾਂ ਠੀਕ ਹੈ। ਇੱਕ ਮਿੰਟ ਫੁੱਫੜ ਜੀ, ਇੱਕ ਮਿੰਟ, ਮੈਂ ਤੁਹਾਨੂੰ ਕੁਰਸੀ ਦੇ।
ਕਿਵੇਂ ਤੇਰੀ ਸਿਹਤ?
ਸਿਹਤ ਮੇਰੀ ਤਾਂ ਠੀਕ ਹੈ, ਭੈਣ ਨੂੰ ਲੈ ਕੇ ਗਏ ਹੋਏ ਹਸਪਤਾਲ 'ਚ। ਤੇ ਅੱਜ ਸੁਖਰੀਤ ਦਾ ਕਿਵੇਂ ਆਉਣਾ ਹੋ ਗਿਆ?
ਤਕਰੀਰ ਕਹਿੰਦਾ ਮਿਲਣਾ ਮੰਮੀ ਨੂੰ ਤਾਂ ਲਿਆ ਜੀ ਨਹੀਂ ਲੱਗਦਾ ਕਹਿੰਦਾ।
ਮੰਮੀ ਤਾਂ ਤੇਰੀ ਹਸਪੀਟਲ ਆ, ਉਹ ਤਾਂ ਬਿਮਾਰ ਹੈਗੀ। ਹੈਂ, ਪਹਿਲਾਂ ਵਰਗਾ ਸੁਭਾਅ ਹੀ ਹੈ ਸੁਖਰੀਤ ਦਾ, ਬਾਹਲਾ ਘੱਟ ਬੋਲਦਾ ਹੈ।
ਹਾਂ।
ਮਸਤੀ ਪੂਰੀ ਕਰਦਾ ਪਰ ਬੋਲਦਾ ਘੱਟ ਹੈ।
ਬੋਲਦਾ ਤਾਂ ਘੱਟ।
ਚਲੋ ਭੈਣ ਨੂੰ ਤਾਂ ਹਸਪਤਾਲ ਲੈ ਕੇ ਗਏ ਫੁੱਫੜ ਜੀ।
ਅੱਛਾ, ਫਰਕ ਪਿਆ ਨਹੀਂ ਸੀ?
ਹਾਂ ਚਲੋ ਤੁਸੀਂ ਵਧੀਆ ਕੀਤਾ ਗੇੜਾ ਮਾਰ ਲਿਆ।
ਪਿਆ ਨਹੀਂ ਸੀ ਫਰਕ?
ਫਰਕ ਤੁਹਾਨੂੰ ਪਤਾ ਵੀ ਬਿਮਾਰੀ ਦਾ ਤਾਂ ਫਿਰ ਇਲਾਜ ਕਿਹੜਾ ਹੈਗਾ, ਬਸ ਇੱਕ ਟਾਈਮ ਪਾਸ ਹੈ ਹਨਾ।
ਹਾਂ ਹਾਂ, ਚੱਲ ਕੋਈ ਨਹੀਂ, ਤੁਸੀਂ ਹੌਸਲਾ ਦਿਆ ਕਰੋ।
ਮੈਂ ਭੈਣ ਨੂੰ ਤਾਂ ਦੱਸਦੀ ਨੀ, ਦਵਾਈ ਦੇਈ ਜਾਂਦੇ ਜਿਵੇਂ ਜਿਵੇਂ ਡਾਕਟਰ ਕਹਿੰਦਾ ਨਾ ਉਵੇਂ ਉਵੇਂ ਦਵਾਈ ਦੇਈ ਜਾਂਦੇ।
ਅੱਛਾ, ਹਾਂ ਹਾਂ।
ਤੇ ਹੁਣ ਸੁਖਰੀਤ ਅੱਜ ਕਿਉਂ ਨੀ ਗਿਆ ਸਕੂਲ ਫਿਰ?
ਸਕਰੀਨ ਕਹਿੰਦਾ ਮੰਮੀ ਨੂੰ ਮਿਲਣਾ, ਜੀ ਨਹੀਂ ਲੱਗਦਾ।
ਐਂ ਕਰ ਕੇ ਛੁੱਟੀ ਸੀ ਤੈਨੂੰ ਅੱਜ? ਛੁੱਟੀ ਸੀ, ਠੀਕ ਹੈ। ਮੈਂ ਫਿਰ ਪਾਣੀ ਲਿਆਵਾਂ ਕਿ ਚਾਹ ਪੀਣੀ ਹੈ?
ਹਾਂ ਪਾਣੀ ਨਾ, ਪਾਣੀ ਪਿਆ ਦਿਓ।
ਪਾਣੀ ਪੀਣਾ। ਲਓ ਫੁੱਫੜ ਜੀ ਪਾਣੀ ਲੈ ਪੁੱਤ। ਫੁੱਫੜ ਜੀ ਝੋਨੇ ਦਾ ਕੀ ਬਣਿਆ?
ਝੋਨਾ ਤਾਂ ਬਈ ਲੱਗ ਗਿਆ ਸਾਰਾ ਤੇ ਵਧੀਆ, ਅੱਧੇ ਚ ਤਾਂ ਰੇਹ ਵੀ ਸਟਾ ਦੇ।
ਚੱਲ ਸਾਡੇ ਵਾਲਾ ਵੀ ਤੁਹਾਡੇ ਤੁਹਾਡੀ ਹਿੰਮਤ ਨਾਲ ਸਾਡੇ ਵਾਲਾ ਦਾ ਵੀ ਕੰਮ ਨਿਬੜ ਗਿਆ।
ਹਾਂ, ਉੱਪਰਲਾ ਲੱਗ ਗਿਆ ਸੀ ਉਹ।
ਹਾਂ ਲੱਗ ਗਿਆ ਜੀ, ਅੱਜ ਘਮੰਡਾ ਚਾਚਾ ਲਾਈ ਜਾਂਦਾ ਪਾਣੀ।
ਠੀਕ ਹੈ, ਚਲੋ ਕੋਈ ਨਹੀਂ। ਅੱਛਾ, ਠੀਕ ਹੈ, ਕੋਈ ਨਹੀਂ, ਮੈਂ ਮਿਲ ਕੇ ਤੁਹਾਨੂੰ ਗੇੜਾ ਮਾਰ ਕੇ ਜਾਊਂਗਾ ਖੇਤ।
ਹਾਂ ਸੁਖਰੀਤ ਤਾਂ ਫਿਰ ਆਪਦੀ ਮੰਮਾ ਨੂੰ ਮਿਲ ਕੇ ਜਾਊ। ਹੈ ਸੁਖਰੀਤ? ਨਹੀਂ। ਕਿਉਂ ਮੰਮੀ ਨੂੰ ਨਹੀਂ ਮਿਲਣਾ? ਮੰਮੀ ਨਹੀਂ ਮਿਲਣਾ? ਉਹ ਤਾਂ ਤੇਰੀ ਮੰਮੀ ਹੈ ਕਮਲਿਆ। ਹੈਂ ਚੱਲ ਕੋਈ ਨਾ, ਇਹਦਾ ਸੁਭਾਅ ਹੀ ਰਹੂਗਾ ਮੈਨੂੰ ਲੱਗਦਾ ਵੱਡੇ ਹੋਏ ਦਾ ਵੀ।
ਹਾਂ
ਉਹ ਪਿੱਠ ਪਿੱਛੇ ਬਹੁਤ ਮਸਤੀ ਹੈ, ਬਸ ਮੂੰਹ ਤੇ ਨਹੀਂ ਬੋਲਣਾ।
ਹਾਂ,
ਚਲੋ ਠੀਕ ਹੈ ਫੁੱਫੜ ਜੀ, ਫਿਰ ਐਂ ਮੈਂ ਨਾ ਕੰਮ ਧੰਦਾ ਹੀ ਕਰਨਾ, ਤੁਸੀਂ ਰੈਸਟ ਕਰ ਲਓ ਫਿਰ।
ਸੰਗਾਊ ਵਾਲਾ ਨਾ, ਕੋਈ ਨਹੀਂ, ਮੈਂ ਖੇਤ ਗੇੜਾ ਮਾਰਿਆ ਆਉਣਾ, ਝੋਨਾ ਝਾਨਾ ਦੇਖ ਆਉਣਾ।
ਠੀਕ ਆ। ਸੁਖਰੀਤ ਨੂੰ ਦਿਖਾ ਲਿਓ ਨਾਲੇ ਆਪਣਾ ਖੇਤ, ਹੁਣੇ ਤਾਂ ਆਇਆ ਬੜੇ ਚਿਰ ਤੋਂ ਹੈਗਾ, ਛੋਟਾ ਜਿਹਾ ਗਿਆ ਸੀਗਾ।
ਹਾਂ ਹਾਂ ਹਾਂ, ਝੋਨੇ ਝਾਨੇ ਦੇਖ ਆਉਣਾ ਮੈਂ, ਰੇਹ ਰੂ ਸਟਾ ਦਾਂਗੇ ਫਿਰ ਦੇਖ ਕੇ ਜਿੱਧਰ ਰੇਹ ਦਿਖਦੀ ਹੈ ਜਾਂ ਕਿਵੇਂ
ਹੋਰ ਪਾਣੀ ਦਾ ਕਿਵੇਂ ਆ ਫੁੱਫੜ ਜੀ ਐਤਕੀ ਪਾਣੀ ਘੱਟ ਨਹੀਂ ਆ ਰਿਹਾ?
ਕਿਵੇਂ। ਪਾਣੀ ਘੱਟ ਤਾਂ ਫਿਰ ਬਰਸਾਤਾਂ ਹੈ ਨਹੀਂ, ਬਰਸਾਤਾਂ ਦਾ ਕਰਕੇ ਬਾਰਿਸ਼ ਨਹੀਂ ਹੋਈ ਆਪਣੇ, ਬਾਰਿਸ਼ ਦਾ ਕਰਕੇ ਫਿਰ ਲਾਈਟ ਤੇ ਵੀ ਵੱਧ ਲੋਡ ਪੈ ਰਿਹਾ ਮੋਟਰਾਂ ਤੇ, ਤਾਂ ਕਰਕੇ ਮੋਟਰਾਂ ਦੇ ਵੀ ਕੱਟ ਲੱਗੀ ਜਾਂਦੇ ਆ, ਤਾਂ ਕਰਕੇ ਝੋਨੇ ਦਾ ਮੁਸ਼ਕਲ ਹੋ ਰਿਹਾ।
ਹਾਂ ਇਹ ਤਾਂ ਹੈ ਵੀ ਪੂਰਾ ਪਾਣੀ ਨਹੀਂ ਪੂਰਾ ਹੋ ਰਿਹਾ ਇਸ ਟਾਈਮ।
ਹਾਂ, ਪਿਛਲੇ ਸਾਲ ਲਾਈਟ ਬਹੁਤ ਸੀਗੀ, ਐਤਕੀ ਘੱਟ ਹੈ, ਕਿਉਂ ਬਾਰਿਸ਼ ਹੀ ਨਹੀਂ ਹੋਈ, ਸਾਉਣ ਮਹੀਨਾ ਵੀ ਚੜ੍ਹ ਗਿਆ।
ਹਾਂ ਲੱਗਦੇ ਨਹੀਂ ਵੀ ਸਾਉਣ ਆ ਗਿਆ, ਬਾਰਿਸ਼ਾਂ ਹੈ ਨਹੀਂ।
ਬਾਰਿਸ਼, ਹਾਂ ਗਰਮੀ ਬਹੁਤ, ਜਿਵੇਂ ਜਿਵੇਂ ਸਾਉਣ ਆਇਆ ਉਵੇਂ ਗਰਮੀ ਬਾਹਲੀ ਹੋ ਗਈ।
ਹਾਂ ਭਾਦੋਂ ਵਾਲੀ ਗਰਮੀ ਹੁਣ ਸਾਉਣ ਚ ਵੀ ਦੀਂਦੀ ਆ।
ਹਾਂ, ਸਾਉਣ 'ਚ ਵੀ ਰਹਿੰਦੀ ਹੈ, ਹੁਮਸ ਹੋਈ ਪਈ ਹੈ।
ਹਾਂ
ਬਾਰਿਸ਼ ਆਉਣ ਤਾਂ ਥੋੜ੍ਹਾ ਜਿਹਾ ਝੋਨਿਆਂ ਨੂੰ ਵੀ ਰਾਹਤ ਮਿਲੇ, ਨਾ ਝੋਨੇ ਮੱਚੀ ਜਾਂਦੇ ਆ, ਡੱਕੇ ਲਵਾਉ ਲਵਾਉਣੇ ਪੈਣਗੇ। ਦੇਖ ਕੇ ਆਉਣਾ ਮੈਂ ਖੇਤ ਵੀ ਆਪਣੇ ਵੀ ਨਾ ਡੱਕੇ ਲਾਉ ਲਾਉਣੇ ਪੈਣ।
ਠੀਕ ਹੈ, ਠੀਕ ਹੈ ਫੁੱਫੜ ਜੀ, ਠੀਕ ਹੈ।
ਚੱਲ ਸਕਰੀਤ ਫਿਰ ਖੇਤ ਚੱਲ ਗਏ, ਗੇੜਾ ਮਾਰ ਕੇ ਆਈਏ।
ਜਾ ਸੁਖਰੀਤ ਜਾਇਆ ਖੇਤ ਜਾ ਪੁੱਤ।
ਲਵਾਤਾ ਯਾਰ ਝੋਨਾ ਇਹਨਾਂ ਨੇ।
ਠੀਕ ਆ ਜੀ।
ਸਤਿ ਸ੍ਰੀ ਅਕਾਲ, ਕਿਵੇਂ ਮੁੰਡਿਆ?
ਠੀਕ ਆ ਜੀ।
ਠੀਕ ਆ, ਹੋਰ ਆਹ ਤਾਂ ਵਧੀਆ ਯਾਰ, ਝੋ- ਝੋਨਾ ਲਵਾਤਾ ਤੂੰ।
ਹਾਂਜੀ, ਵਧੀਆ।
ਆਹ ਤਾਂ ਉੱਤੇ ਲੱਗਿਆ ਨਹੀਂ ਸੀਗਾ।
ਇਹ ਵੀ ਫਿਰ ਲਵਾ ਤਾ ਲਾ ਕੇ ਬਈਆਂ ਬਈਆਂ ਤੋਂ ਤੇ ਪਾਣੀ ਪੂਣੀ ਪਾਤਾ ਵਧੀਆ ਵਿੱਚ।
ਹਾਂ, ਵਧੀਆ ਕਰਿਆ। ਅੱਛਾ, ਬਹੁਤ ਵਧੀਆ ਕਰਿਆ। ਪਾਣੀ ਭਰਾ ਦੇ ਯਾਰ, ਇਹਦੇ ਚ ਪਾਣੀ ਘੱਟ ਹੈ।
ਹਾਂ, ਪਾਣੀ ਪਾਣੀ ਫਿਰ ਦੂਜਾ ਝੋਨਾ ਨਵਾਂ ਹੋਰ ਲਾਇਆ, ਉਹ ਚ ਪਈ ਜਾਂਦਾ, ਫਿਰ ਉਹ ਚ ਪੈ ਗਿਆ, ਫਿਰ ਛੱਡ ਦਾਂਗੇ ਇਹ 'ਚ।
ਅੱਛਾ ਅੱਛਾ, ਚੱਲ ਫਿਰ ਪਿਛਲੇ ਪੈਰ ਲਾ ਦੀ ਇਹਦੇ ਚ।
ਹਾਂਜੀ ਹਾਂਜੀ।
ਹੋਰ ਰੇਰੂ ਜਿੰਕ ਜੋਂਕ ਸੁਪਰ ਸਪਰ ਸਾਰਾ ਪਾਤਾ ਸੀ ਵਿੱਚ ਥੱਲੇ?
ਹਾਂਜੀ, ਸਾਰਾ ਕੁਛ ਪਤਾ ਜੀ।
ਠੀਕ ਹੈ, ਬਹੁਤ ਵਧੀਆ।
ਹਾਂ ਹਾਂ।
ਚੱਲ ਕੋਈ ਗੱਲ ਨਹੀਂ, ਮੈਂ ਯੂਰੀਆ ਭੇਜੂੰਗਾ ਹੁਣ, ਯੂਰੀਆ ਛਟਵਾ ਦੀ ਫਿਰ ਸਾਰੇ ਚ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਨਾ, ਕੋਈ ਨਾ ਜੀ, ਕੋਈ ਗੱਲ ਨਹੀਂ।
ਚੰਗਾ, ਚੱਲ ਫਿਰ ਮੁੰਡਾ ਝੋਨਾ ਝਾਨਾ ਦੇਖੀਏ ਕਿਵੇਂ ਆ ਫਿਰ।
ਹਾਂਜੀ ਹਾਂਜੀ।
ਜੀ ਮੈਂ ਤਾਂ ਘਰੇ ਆ ਨਾ, ਮੈਨੂੰ ਤਾਂ ਗਰਮੀ ਬੜੀ ਲੱਗੀ ਜਾਂਦੀ।
ਚੰਗਾ ਪੁੱਤਰਾ, ਬਾਗ ਜਾ ਫਿਰ, ਗਰਮੀ ਆ ਫਿਰ ਲੱਗੂ। ਦੇਖ ਲੈ ਮੁੰਡਾ, ਅੱਜ ਕੱਲ ਦੇ ਜਵਾਕ, ਗਰਮੀ ਲੱਗਦੀ ਐ ਲੈ, ਥੋੜਾ ਦਸ ਮਿੰਟ ਨਹੀਂ ਖੜ ਸਕਿਆ ਆਪਣੇ ਕੋਲੇ, ਗਰਮੀ ਲੱਗਦੀ ਐ ਲੈ, ਸਰੀਰ ਚ ਝੱਲਦੀ ਨਹੀਂ ਗਰਮੀ।
ਉਹੀ ਤਾਂ ਗੱਲ ਹੈ ਜੀ। ਹਾਂ ਹਾਂ, ਸਹੀ ਗੱਲ ਹੈ। ਉਹੀ ਤਾਂ ਗੱਲ ਹੈ ਜੀ।
ਉਹਦਾ ਆਪਾਂ ਚੱਲ ਪੁਰਾਣੇ ਬੰਦੇ ਸੀਗੇ, ਹਲੇ ਤੁਰੇ ਆਉਣੇ ਆ, ਹੈ ਕੱਟ ਜਾਂਦੇ ਆ ਗਰਮੀ ਗੁਰਮੀ ਸਹਿਣ ਕਰ ਲੈਂਦੇ ਆ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂ, ਸਹੀ ਗੱਲ ਹੈ, ਆਪਣਾ ਤਾਂ ਮਤਾ ਹੀ ਉਹੋ ਜਿਹਾ ਹੋਰ ਆ।
ਹਾਂ, ਮਤ ਉਹੇ ਜਿਹੇ ਬਣੇ ਵੇ ਆ ਸਰੀਰ।
ਹਾਂ, ਸਹੀ ਗੱਲ ਹੈ।
ਤੇ ਅੱਜ ਕੱਲ ਦੇ ਮੁੰਡੇ ਦੇਖ ਲੈ ਲੈ ਹੁਣ ਸਿੱਧੀ ਗਰਮੀ ਲੱਗਣ ਲੱਗ ਗਈ ਦਸ ਮਿੰਟਾਂ 'ਚ ਹੀ ਇਹਨੂੰ।
ਉਹੀ ਤਾਂ ਗੱਲ ਹੈ ਜੀ, ਸਹੀ ਗੱਲ ਹੈ।
ਹਾਂ, ਚੱਲ ਠੀਕ ਹੋ ਗਿਆ ਮੁੰਡਿਆ, ਵਧੀਆ ਝੋਨਾ ਫਸਲ ਲੱਗ ਗਈ ਯਾਰ।
ਹਾਂ। ਹਾਂਜੀ ਹਾਂਜੀ, ਵਧੀਆ ਜੀ, ਵਧੀਆ ਪੂਰਾ ਸੋਹਣਾ।
ਇੱਕ ਤਾਂ ਯਾਰ ਉਹ ਚਲੋ ਵਧੀਆ ਕਰਿਆ ਤੁਸੀਂ, ਉਹ ਪੰਮੀ ਦਾ ਵਿਚਾਰੀ ਦਾ ਇਲਾਜ, ਉਹਨੂੰ ਕਸੂਤੀ ਬਿਮਾਰੀ ਐ, ਚੱਲ ਮਿਲ ਜੁਲ ਕੇ ਸਾਰੇ ਬਿਮਾਰੀ ਉਹਦੀ ਠੀਕ ਹੋ ਜੂਗੀ।
ਹਾਂਜੀ, ਹੋਰ ਜੀ, ਹੋਰ।
ਤੇ ਮੁੰਡੇ ਨੂੰ ਆਪਾਂ ਇੱਥੇ ਰੱਖ ਲਾਂਗੇ, ਕੁੜੀ ਨੂੰ ਵਿਚਾਰੀ ਨੂੰ ਬਾਹਰ ਬੂਰ ਭੇਜ ਦਿੰਨੇ ਆ ਯਾਰ।
ਹੁਣ ਬਾਹਰ, ਹਾਂਜੀ, ਮੇਰਾ ਵੀ ਐਂ ਇਰਾਦਾ ਸੀ ਜੀ।
ਹਾਂ, ਚੱਲ ਵਿਚਾਰੇ ਥੋੜਾ ਜਿਹਾ ਠੀਕ ਹੋ ਜਾਣਗੇ ਇਹ, ਹੈ ਗਰੀਬੀ ਕੱਟੀ ਜਾਊ ਘਰ ਦੀ।
ਹਾਂ। ਹਾਂਜੀ ਹਾਂਜੀ, ਸਹੀ ਗੱਲ ਆ ਜੀ। ਗਰੀਬੀ ਕੱਟੀ ਜਾਊਗੀ।
ਹਾਂ, ਚੱਲ ਫਸਲ ਫੁਸਲ ਦਾ ਵਧੀਆ ਧਿਆਨ ਰੱਖੋ ਚੰਗਾ।
ਨਾ ਨਾ, ਫਸਲ ਦਾ ਪੂਰਾ ਧਿਆਨ ਜੀ।
ਮੈਨੂੰ ਫੋਨ ਕਰ ਲਿਆ ਕਰੋ ਵਿੱਚ ਦੀ ਵੀ ਫਸਲ ਤੇ ਕੀ ਕੀ ਬਿਮਾਰੀ ਆ, ਕੀ ਉਹ ਹੈ, ਸਪਰੇਅ ਸਪਰੂ ਦਾ ਧਿਆਨ ਨਾਲ।
ਨਾ, ਕੋਈ ਨਾ ਜੀ, ਕੋਈ ਨਾ, ਕੋਈ ਨਾ।
ਹਾਂ, ਠੀਕ ਹੈ, ਚੱਲ ਠੀਕ ਹੈ ਫਿਰ, ਗਰਮੀ ਆ, ਮੈਂ ਵੀ ਘਰੇ ਜਾਣਾ ਹੈ ਤੇ ਉਹ ਉਹਦਾ ਮੈਂ ਲੈ ਕੇ ਦੁਬਾਰੇ ਬ- ਬੱਚੇ ਨੂੰ ਨਾਲ ਜਾਊਂਗਾ ਫਿਰ।
ਹਾਂਜੀ। ਹਾਂ, ਠੀਕ ਹੈ ਜੀ।
ਠੀਕ ਹੈ ਜੀ, ਚੱਲ ਆ ਚੱਲੀਏ ਫਿਰ।
ਠੀਕ। ਚਲੋ।
ਅੱਜ ਤਾਂ ਭੈਣ ਕਾਹਦੀ ਬਿਮਾਰ ਹੋ ਗਈ ਨਾ, ਕੋਈ ਨਾ ਕੋਈ ਰਿਸ਼ਤੇਦਾਰ ਆਈ। ਉਹ ਹੋ ਲੈ। ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਮੈਂ ਕਿਹਾ ਅੱਜ ਤਾਂ ਹੋਰ ਭਾਬੀ, ਮੈਂ ਕਿਹਾ ਅੱਜ ਤਾਂ ਕੋਈ ਨਾ ਕੋਈ ਰਿਸ਼ਤੇਦਾਰ ਆ ਹੀ ਜਾਂਦਾ ਹੈ।
ਹੋ ਠੀਕ ਹੈ?
ਗਰਮੀ ਹੈ, ਲਾਈਟ ਹੈ।
ਹੋਰ ਪੁੱਤ ਰਾਣੀ ਠੀਕ ਹੈ?
ਠੀਕ ਆ ਮਾਸੜਾ, ਉਹਦੇ ਤਾਂ ਤੁਸੀਂ ਭੱਜ ਗਏ, ਨਹੀਂ ਦੇਖਿਆ ਵੀ ਕੁੜੀ ਇੰਨੀ ਢਿੱਲੀ ਹੈ, ਦੁਬਾਰੇ ਹਸਪਤਾਲ ਲਿਜਾਣੀ ਪੈ ਗਈ।
ਫਿਰ ਤੁਹਾਨੂੰ ਪਤਾ ਤਾਂ ਹੈਗਾ ਸੀ ਤੇਰੀ ਮਾਸੀ ਦਾ ਸੁਭਾਅ, ਤੈਨੂੰ ਪਤਾ ਹੀ ਹੈ ਕਹੇ ਜਿਹਾ।
ਚਲ ਮਾਸੀ ਤਾਂ ਬਗਾਨੀ ਸੀ, ਤੁਸੀਂ ਤਾਂ ਆਪਦੇ ਸੀ।
ਫਿਰ ਮੈਂ ਤਾਂ ਤੈਨੂੰ ਆਖਿਆ ਸੀ ਭਾਈ ਜਿਹੋ ਜਿਹਾ ਟੁੱਟਿਆ ਭੱਜਿਆ ਹੈਗਾ ਮੈਂ ਤੇਰੇ ਕੋਲੇ ਰਹਿ ਜਾਣਾ।
ਹੋਰ ਨਾ ਤੁਸੀਂ ਉਹਦੇ ਰੁਕੇ ਵੀ ਇੱਕ ਜਣਾ ਤਾਂ ਰੁਕ ਜਾਓ, ਚਲ ਕੰਮ ਕਿਹਦੇ ਘਰੇ ਨਹੀਂ ਸਭ ਦੇ, ਜਦੋਂ ਹੁਣ ਵਕਤ ਪਿਆ ਹੋਵੇ ਵਕਤ 'ਚ ਹੀ ਰਿਸ਼ਤੇਦਾਰ ਦੀ ਪਛਾਣ ਹੈ।
ਉਹ ਤਾਂ ਹੈਗਾ ਹੀ ਆ ਪੁੱਤ, ਮੈਂ ਤੈਨੂੰ ਆਖਿਆ ਸੀ ਉਦੋਂ ਵੀ ਮੈਂ ਰੁਕ ਜਾਣਾ, ਤੈਨੂੰ ਫੋਨ ਵੀ ਮੈਂ ਕਰਿਆ, ਤੂੰ ਚੱਕਿਆ ਹੀ ਨਹੀਂ ਫੋਨ। ਵੀ ਮੈਂ ਪੁੱਛਿਆ ਪੰਮੀ ਕਿਵੇਂ ਆ ਭਾਈ?
ਲੈ ਬਾਈ ਦੇ ਵਿਆਹ ਨੂੰ ਵੀ ਪੰਜ ਛੇ ਸਾਲ ਹੋ ਗਏ, ਅੱਜ ਆਈ ਹੈ ਵਿਚਾਰੀ।
ਹੋਰ ਦੀਦੀ, ਮੈਂ ਤਾਂ ਮੰਮੀ ਜੀ ਨੂੰ ਕਿਹਾ ਸੀ ਉਦਣ ਵੀ ਮੈਨੂੰ ਨਾਲ ਲੈ ਚੱਲੋ, ਤੇ ਉਹ ਕਹਿੰਦੇ ਆ ਕਿ ਵੀ ਚੱਲ ਘਰੇ ਨਹੀਂ ਸਰਦਾ ਫਿਰ, ਤੇ ਲੈ ਕੇ ਨਹੀਂ ਆਏ ਮੈਨੂੰ। ਅੱਜ ਵੀ ਮੈਂ ਤਾਂ ਧੱਕੇ ਦੇ ਨਾਲ ਹੀ ਆਈ।
ਲੈ ਤੁਹਾਡੇ ਨਾਲ ਤਾਂ ਮੇਰੀ ਭਰਜਾਈ ਚੰਗੀ ਹੈ, ਆ ਤਾਂ ਗਈ।
ਹੋਰ ਇਹ ਕਹਿੰਦੀ ਇਹ ਕਹਿੰਦੀ ਪੁੱਤ ਅਹ ਕਹਿੰਦੀ ਮੈਂ ਵੀ ਵਗ ਚੱਲਾਂ ਪਾਪਾ ਜੀ। ਮੈਂ ਕਿਹਾ ਪੁੱਤ ਵਗ ਚੱਲ। ਉਹਦੇ ਵੀ ਇਹ ਤਾਂ ਵਿਚਾਰੀ।
ਕਹਿੰਦੇ ਹੁੰਦੇ ਸਿਆਣੇ ਵੀ ਮਾਣ ਦਾ ਤਾਂ ਸੁਣਨ ਬਥੇਰਾ ਹੁੰਦਾ, ਚੱਲ ਵਿਚਾਰੀ ਜਮਾਂ ਨਹੀਂ ਜਾਣਦੀ, ਫਿਰ ਵੀ ਆਈ ਆਖਰ ਨੂੰ।
ਇਹ ਤਾਂ ਉੱਦੇ ਵੀ ਵਿਚਾਰੀ ਕਹਿੰਦੀ ਸੀ ਵੀ ਮੈਨੂੰ ਲੈ ਜਾਓ ਨਾਲ, ਹੁਣ ਤੇਰੀ ਮਾਸੀ ਫਿਰ ਤੈਨੂੰ ਪਤਾ ਆਕੜ ਕੰਨੀ।
ਹੁਣ ਤੁਹਾਨੂੰ ਪਤਾ ਵੀ ਭੈਣ ਢਿੱਲੀ ਕਰਕੇ ਕਦੇ ਫੁੱਫੜ ਆ ਗਿਆ, ਕਦੇ ਕੋਈ ਗੁਆਂਢੀ ਆ ਗਿਆ, ਕਦੇ ਕੋਈ ਆ ਗਿਆ, ਐਂ ਚੱਲੀ ਜਾਂਦਾ ਸਾਰਾ ਦਿਨ।
ਦੀਦੀ ਜੀ ਮੈਂ ਤਾਂ ਕਿਹਾ ਸੀ ਵੀ ਚਲੋ ਮੈਂ ਵੀ ਪੰਮੀ ਦਾ ਪਤਾ ਲੈ ਆਉਂਗੀ, ਨਾਲੇ ਮਿਲ ਆਉਂਗੀ ਚੱਲ।
ਹੁਣ ਤਾਂ ਸਵੇਰੇ ਪਰਸੋਂ ਲਿਆਵਾਂਗੇ ਮੰਮੀ ਨੂੰ, ਕਹਿੰਦੀ ਵੀ ਕੇਰਾਂ ਕੀਮੋਥੈਰੇਪੀ ਦਿੰਦੇ ਹੋ, ਕੀਮੋਥੈਰੇਪੀ ਨਾਲ ਨਾ ਫਿਰ ਕਈ ਵਾਰੀ ਜਿਵੇਂ ਉਲਟੀਆਂ ਲੱਗ ਗਈਆਂ, ਕੋਈ ਲੂਜ ਮੋਸ਼ਨ ਹੋ ਗਏ, ਇਹਦੇ ਥੋੜ੍ਹੇ ਜਿਹੇ ਸਾਈਡ ਇਫੈਕਟ ਹੋ ਜਾਂਦੇ ਕੀਮੋਥੈਰੇਪੀ ਦੇ ਬਿਮਾਰੀ ਵਾਲੇ ਨੂੰ। ਚਲੋ ਫਿਰ ਹੁਣ ਜਿਵੇਂ ਟਾਈਮ ਨਿਕਲਦਾ ਕੱਢਣਾ ਕੱਢਣਾ ਤਾਂ ਹੈਗਾ ਹੀ ਹੈ।
ਅੱਜ ਬੱਬੂ ਕਹਿ ਗਿਆ ਸੀਗਾ, ਕਹਿੰਦਾ ਮੈਂ ਤਾਂ ਡਿਊਟੀ ਤੇ ਚੱਲ ਵਗ ਜਾਣਾ, ਤੂੰ ਗੁਰਪ੍ਰੀਤ ਨੂੰ ਨਾਲ ਲੈ।
ਚਲੋ ਲੈ ਮੈਂ ਪਾਣੀ ਵੀ ਅੱਜ ਮੈਂ ਤਾਂ ਸਰਾਣੇ ਰੱਖ ਲਿਆ, ਮੈਂ ਕਿਹਾ ਆਈ ਜਾਂਦੇ ਵਾਰੀ ਵਾਰੀ ਪਾਣੀ ਤਾਂ, ਮੈਂ ਕਿਹਾ ਫਿਰ ਵਾਰੀ ਵਾਰੀ ਮੈਨੂੰ ਔਖਾ ਉੱਠ ਕੇ ਜਾਣਾ, ਗਰਮੀ ਵਾਲੀ ਹੈਗੀ।
ਪਤਾ ਲੈਣ ਫਿਰ ਰਿਸ਼ਤੇਦਾਰ ਆਉਂਦੇ।
ਹੋਰ ਮੈਂ ਨਾ ਹੁਣ ਐਂ ਕਰਦੀ, ਚਾਹ ਦੀ ਘੁੱਟ ਬਣਾਉਣੀ ਐ, ਇੰਨੇ ਤੁਸੀਂ ਬੈਠੋ।
ਕੋਈ ਨਾ, ਚਾਹ ਤਾਂ ਫੇਰ ਬਣਾ ਲਾਂਗੇ ਭਾਈ, ਪਹਿਲਾਂ ਹੋਰ ਗੱਲਾਂ ਬਾਤਾਂ ਕਰੋ, ਦੁੱਖ ਸੁੱਖ ਕਰੋ ਕੋਈ ਹੋਰ।
ਆ ਲੈ ਭਾਬੀ।
ਆ ਲਓ ਪਾਪਾ ਜੀ ਪਾਣੀ।
ਦੁੱਖ ਸੁੱਖ ਆਹੀ ਆ ਬਸ, ਤੈਨੂੰ ਪਤਾ ਹੀ ਆ ਵੀ ਮੈਂ ਉਦੋਂ ਤੁਸੀਂ ਰਹਿ ਜਾਂਦੇ ਨਾ ਮੈਨੂੰ ਸੌਖਾ ਹੋ ਜਾਂਦਾ, ਹੁਣ ਮੇਰੀ ਇਕੱਲੀ ਦੇ ਸਿਰ ਤੇ ਮੈਂ ਜਾ ਨਹੀਂ ਸਕਦੀ, ਜਵਾਕ ਹੋਸਟਲ 'ਚ ਬੈਠੇ ਨਿਆਣੇ।
ਕੋਈ ਗੱਲ ਨਹੀਂ ਦੀਦੀ, ਗੁੱਸਾ ਨਾ ਕਰ, ਮੈਂ ਕਢਾ ਦੂੰਗੀ ਚਾਰ, ਮੈਂ ਰਹਿ ਜੂੰਗੀ।
ਹਮ। ਹੋਰ ਇੱਕ ਐਂ ਆ ਵੀ ਅੱਜ ਆਪਣਾ ਗੁੱਡੀ ਨੇ ਐਂ ਨੀ ਪਤਾ ਅੱਜ ਸਵੇਰ ਤੱਕ ਗੁੱਡੀ ਨੇ ਬਾਹਰ ਜਾਣਾ ਹੈਗਾ।
ਅੱਛਾ ਜੀ, ਫਿਰ ਤਾਂ ਵਧਾਈਆਂ ਹੋਣ ਜੀ,
ਤੇ ਸੁੱਖ ਨਾਲ ਮੁਟਿਆਰ ਹੋ ਰਹੀ ਹੈ।
ਹਾਂ ਤਾਂ ਚਲੋ ਬਾਹਲਾ ਹੀ ਰੰਗ ਲੱਗ ਗਿਆ।
ਫਿਰ ਤਾਂ
ਹਾਂ ਆ ਭੈਣ ਢਿੱਲੀ ਹੈ, ਇਹਦਾ ਦੁੱਖ ਹੈ, ਨਹੀਂ ਤਾਂ ਵਧੀਆ ਗੱਲ ਹੀ ਸੀ। ਤੇ ਮੁੰਡਾ ਸੁੱਖ ਨਾਲ ਹੁਣ ਇੱਥੇ ਹੀ ਰਹਿ ਜੂ ਮੇਰੇ ਕੋਲੇ, ਜੇ ਭੈਣ ਮੰਨੀ, ਜੇ ਨਾ ਮੰਨੀ ਭਈ ਫਿਰ ਬਾਹਰ ਰਹਿ ਲਾਂਗੇ, ਹੋਰ ਕੀ ਆ।
ਰੀਤ ਆਇਆ ਨਹੀਂ ਕਦੇ?
ਨਾ ਸੁਖਰੀਤ ਆ ਰਿਹਾ, ਉਹ ਮੋਟਰ ਤੇ ਜਾ ਵੜ ਫੁੱਫੜ ਜੀ ਨੇ ਗੇੜਾ ਮਾਰਨਾ।
ਅੱਛਾ। ਅੱਛਾ, ਫੁੱਫੜ ਜੀ ਆਏ ਹੋਏ ਨੇ।
ਹਾਂਜੀ, ਫੁੱਫੜ ਜੀ ਫਿਰ ਐਂ ਸਹਾਰਾ ਲਾਉਂਦੇ, ਹੁਣ ਝੋਨਾ ਝੋਨਾ ਲਾਇਆ ਨਾ ਉਦੋਂ ਸਾਰਾ ਪੂਰਾ ਹੀ ਆਸਰਾ ਹੈਗਾ।
ਹੂੰ। ਚਲੋ ਠੀਕ ਹੈ, ਵਧੀਆ ਵਿਚਾਰੇ ਜਿਹੜੇ ਸਹਾਰਾ ਲਾਉਂਦੇ ਨੇ ਤੁਹਾਨੂੰ, ਹਨਾ।
ਚਲੋ ਭਰਜਾਈ ਵੀ ਚੰਗੇ ਘਰ ਦੇ ਵਿਚਾਰੇ, ਨਹੀਂ ਅੱਜ ਕੱਲ੍ਹ ਦੀਆਂ ਤਾਂ ਕਿੱਥੇ ਸੋਚਦੀਆਂ ਹਨਾ, ਰਿਸ਼ਤਿਆਂ ਦੀ ਕੀਮਤ ਹੀ ਹੈ ਨਹੀਂ।
ਨਹੀਂ ਤਾਂ ਹਾਂਜੀ, ਇਹ ਤਾਂ ਕਿੱਦੇ ਦੀ ਗਈ ਆ।
ਨਾ ਨਾ ਜੀ, ਮੈਂ ਤਾਂ ਪਾਪਾ ਜੀ ਨੂੰ ਕਿਹਾ ਸੀ, ਮੈਂ ਕਿਹਾ ਮੈਂ ਤਾਂ ਚਾਰ ਦਿਨ ਕਢਾ ਕੇ ਆਊਂ, ਚਾਰ ਦਿਨ ਲਾ ਕੇ ਆਊਂ, ਵਿਚਾਰੇ ਦੀਦੀ ਨੂੰ ਇਕੱਲੀ ਨੂੰ ਔਖਾ।
ਨਹੀਂ ਜੇ ਹੈ ਨਾ ਵੀ ਹੁਣ ਇੱਕ ਭੈਣਾਂ ਵਾਲਾ ਰਿਸ਼ਤਾ ਹੁੰਦਾ ਨਣਦ ਭਰਜਾਈ ਦਾ, ਜੇ ਜੇ ਇੱਜ਼ਤ ਕਰੇ ਇੱਕ ਦੂਜੇ ਦੀ ਹਨਾ, ਨਹੀਂ ਤਾਂ ਆਪਾਂ ਸਰੀਕਾ ਕਾਹਦਾ ਹੈ? ਕੁੜੀਆਂ ਨੇ ਤਾਂ ਸਾਲ ਛੇ ਮਹੀਨੇ ਗੇੜਾ ਮਾਰਨਾ ਹੁੰਦਾ ਹੈ, ਉਹਨਾਂ ਦੇ ਤਾਂ ਵਿਚਾਰੀਆਂ ਦੇ ਆ ਜਾਂਦੇ, ਜੇ ਆਪਾਂ ਸਿਰ ਤੇ ਹੱਥ ਰੱਖਤਾ ਉਹਨਾਂ ਨੂੰ ਉਹੀ ਲੱਖ ਵਰਗਾ ਹੁੰਦਾ। ਇਹ ਤਾਂ ਆਪਾਂ ਨੂੰ ਹੀ ਵਹਿਮ ਹੁੰਦਾ ਵੀ ਕੁੜੀਆਂ ਆਪਣੇ ਆ ਗਈਆਂ, ਐਂ ਕੋਈ ਪਤਾ ਨਹੀਂ ਕੀ ਲੈ ਜਾਣਗੀਆਂ, ਕੁੜੀਆਂ ਵਿਚਾਰੀਆਂ ਕਿਹੜਾ ਘਰ ਚੱਕ ਕੇ ਲੈ ਜਾਣਗੀਆਂ ਹੈਂ।
ਹਾਂਜੀ,
ਉਹ ਤਾਂ ਮਾਣ ਤਾਣ ਦੀਆਂ ਭੁੱਖੀਆਂ ਹੁੰਦੀਆਂ, ਜੇ ਸਾਲ ਛੇ ਮਹੀਨੇ ਤੋਂ ਅਗਲਾ ਇੱਕ ਸੂਟ ਦੇ ਦੇ ਉਹੀ ਗਿਣੀ ਜਾਣਗੀਆਂ, ਮੇਰੇ ਪੇਕਿਆਂ ਨੇ ਦਿੱਤਾ, ਮੇਰੇ ਪੇਕਿਆਂ ਨੇ, ਸਹੁਰਿਆਂ ਨੇ ਲੱਖ ਦਿੱਤਾ, ਪੇਕਿਆਂ ਦਾ ਗਿਣਦੀਆਂ।
ਇਹ ਤਾਂ ਕਿੱਦੇ ਦੀ ਕਹੀ ਜਾਂਦੀ ਆ, ਮੈਨੂੰ ਲੈ ਜਾਓ ਪਾਪਾ ਜੀ, ਮੈਨੂੰ ਲੈ ਜਾਓ। ਮੈਂ ਕਿਹਾ ਭਾਈ ਵਗ ਚੱਲੀ ਫਿਰ ਇੱਥੇ।
ਹੁਣ ਐਂ ਸਾਡੇ ਭੈਣ ਦੇ ਵੀ ਜੇ ਮੰਮੀ ਡੈਡੀ ਹੁੰਦੇ ਤਾਂ ਕਾਹਨੂੰ ਕਹਿੰਦੇ, ਹੁਣ ਆਹ ਮਾਸੇ ਮਾਸੀ ਆ ਮਾਸੜ ਆ ਉਹਨਾਂ ਦੇ ਸਿਰ ਤੇ ਹੀ ਆ ਹਨਾ।
ਨਾਲੇ ਫਿਰ ਦੀਦੀ ਰਿਸ਼ਤੇਦਾਰ ਦਾ ਤਾਂ ਦੁੱਖ ਦੇ ਸੁੱਖ ਦੇ ਦਾ ਹੀ ਪਤਾ ਲੱਗਦਾ ਆਪਦੇ ਦਾ।
ਹਾਂ ਸਹੀ ਗੱਲ।
ਫਿਰ ਤੈਨੂੰ ਪਤਾ ਤੇਰੀ ਮਾਸੀ ਦਾ ਕਿਵੇਂ ਮੱਚਦੀ ਹੈ, ਧਾਰ ਕੌਣ ਕੱਢੂਗਾ, ਨੀਰਾ ਕੌਣ ਪਾਊਗਾ।
ਹਾਂਜੀ ਉਹ ਕੰਮ ਵੀ ਹੈਗੇ ਮਾਸੜ, ਇਹ ਕਿਹੜਾ ਵੱਡੀ ਗੱਲ ਹੈ, ਕੰਮ ਵੀ ਹੈਗੇ ਆ।
ਤੇ ਇਹ ਵਿਚਾਰੀ ਕਹਿੰਦੀ ਆਪੀ ਪੈਂਦੇ ਰਹਿਣਗੇ ਨੀਰਾ ਨੂਰੇ, ਮੈਂ ਤਾਂ ਜਾਊਂਗੀ। ਇਹ ਤਾਂ ਕੱਲ੍ਹ ਦੀ ਕਹਿਣ ਲੱਗੀ ਆ, ਮੈਂ ਜਾਊਂਗੀ।
ਹੋਰ ਮੈਂ ਤਾਂ ਹੁਣ ਵੀ ਜਿੱਦ ਕਰਕੇ ਤੋਰਦੇ ਨਹੀਂ ਸੀ, ਮੈਂ ਤਾਂ ਹੁਣ ਵੀ ਜਿੱਦ ਕਰਕੇ ਆਈ ਹਾਂ, ਮੈਂ ਕਿਹਾ ਭਈ ਮੈਂ ਤਾਂ ਪਤਾ ਲੈ ਕੇ ਆਊਂ।
ਫਿਰ ਤਾਂ ਮਾਸੀ ਕੱਢਦੀ ਕਿ ਬਹੂ ਕੱਢ ਲੈਂਦੀ ਆ?
ਇਹ ਵੀ ਕੱਢ ਲੈਂਦੀ ਹੈ ਜੀ ਧਾਰਾਂ, ਤਾਂਹੀ ਤੁਹਾਡੀ ਜ਼ਿੰਮੇਵਾਰੀ ਦੇ ਰੱਖੀ ਵੀ ਇਹ ਜਾਵੇ ਨਾ ਕਿਤੇ ਵਿਚਾਰੀ, ਪੇਕੇ ਵੀ ਨਹੀਂ ਜਾਣ ਦਿੰਦੇ।
ਚਲ। ਭਾਬੀ ਇੱਕ ਨਾ ਦੀਦੀ ਕੱਢਿਆ ਨਾ ਕਰ ਮੁੜ ਕੇ, ਤੂੰ ਆਪ ਨੀ ਤੇਰੇ ਤੋਂ ਜਾਇਆ ਜਾਇਆ ਕਰਨਾ ਕਿਤੇ ਨਾ ਕਿਤੇ।
ਨਾ ਨਾ, ਕੰਮ ਤਾਂ ਕਰਨਾ ਹੀ ਹੈ, ਚਲੋ ਕੰਮ ਤਾਂ ਬੰਦੇ ਦਾ ਕਰਨਾ ਹੀ।
ਹਾਂ।
ਇਹ ਤਾਂ ਬਹੁਤ ਸਿਆਣੀ ਆ ਮੇਰੀ ਨੂੰਹ।
ਬੇਟਾ ਕਿੰਨੇ ਟਾਈਮ ਦਾ ਹੋ ਗਿਆ ਭਾਬੀ?
ਬੇਟਾ ਹੋ ਗਿਆ ਦੋ ਕੁ ਸਾਲ।
ਚੱਲ ਵਾਹਵਾ ਹੋ ਰਿਹਾ ਫਿਰ। ਮੈਨੂੰ ਮਿਲਾ ਕੇ ਲੈ ਕੇ ਜਾਇਓ ਕਾਕੂ ਨੂੰ ਜਦੋਂ ਆਏ ਆਏ ਫਿਰ ਕਦੇ ਗੇੜਾ
ਇਹ ਤਾਂ ਬਾਹਲੀ ਸਿਆਣੀ।
ਨਾ ਕੋਈ ਗੱਲ ਨਹੀਂ, ਲੈ ਕੇ ਆਉਂਗੀ।
ਮਾਰਿਆ। ਗਰਮੀ 'ਚ ਤਾਂ ਨਾ ਲਿਓ, ਜਦੋਂ ਥੋੜ੍ਹੀਆਂ ਠੰਡਾ ਹੋ ਗਈਆਂ ਉਦੋਂ ਲਿਓ।
ਹਾਂ, ਗਰਮੀ ਬਹੁਤ ਪੈਂਦੀ ਹੈ।
ਹਾਂ, ਗਰਮੀ ਜ਼ਿਆਦਾ। ਮੈਂ ਚਾਹ ਬਣਾਵਾਂ ਮਾਸੜ ਜੀ ਥੋੜ੍ਹੀ ਜਿਹੀ?
ਸੁੱਖ ਨਾਲ ਪ- ਸੁੱਖ ਨਾਲ ਰਾਣੀ ਪੜ੍ਹੀ ਲਿਖੀ ਹੈ, ਇਹ ਐਮ ਏ ਬੀ ਐਡ ਹੈ।
ਅੱਛਾ।
ਤੇ ਹੁਣ ਇਹਦਾ ਟੈਟ ਦਾ ਤਿਆਰੀ ਕਰਾ ਦਾਂਗੇ। ਤੇਰੀ ਮਾਸੀ ਤਾਂ ਕਹਿੰਦੀ ਲੈ ਇਹਨੇ ਕੀ ਅਫਸਰ ਲੱਗਣਾ ਹੈ, ਇਹਨੇ ਫਲਾਨਾ ਕੁਛ ਲੱਗਣਾ ਹੈ, ਉਹ ਤਾਂ ਸਾਰਾ ਦਿਨ ਇਹਦਾ ਖੜਾ ਨਹੀਂ ਛੱਡਦੀ ਆਈ।
ਠੀਕ ਹੈ।
ਬਸ ਰਹਿਣ ਦੇ, ਧਾਰਾਂ ਕੱਢ, ਗੋਹਾ ਚੱਕ, ਮੈਂ ਹੀ ਕਰਦਾ ਇਹਦਾ ਤਾਂ ਵਿਚਾਰੀ ਦਾ।
ਨਾ ਨਾ, ਕੋਈ ਨਾ, ਅਫਸਰ ਵੀ ਲੱਗ ਜੂ। ਚੱਲ ਠੀਕ ਆ ਮਾਸੜ ਜੀ, ਹੈਂ।
ਠੀਕ ਹੈ।
ਮੈਂ ਚਾਹ ਰੱਖੀ ਆਈ। ਆਪਾਂ ਵੀ ਗਲਾਸ ਫੜਾਈ ਇੱਧਰੋਂ।
ਆ ਲਓ ਦੀਦੀ।
ਲੈ, ਸਾਰਾ ਦਿਨ ਵਿਚਾਰੀ ਐਂ ਤੋਰਾ ਫੇਰਾ ਕਰਦੀ ਰਹਿੰਦੀ ਹੈ, ਕੰਮ ਹੀ ਨਹੀਂ ਨਿਬੜਦੇ, ਕਦੇ ਜਵਾਕ ਸਕੂਲ ਤੋਰ ਤੇ, ਕਦੇ ਖੇਤ ਦੀ ਰੋਟੀ ਤੋਰਤੀ, ਸਾਰਾ ਦਿਨ ਸੁਰਤ ਵੰਡਣੀ ਰਹਿੰਦੀ ਹੈ ਵਿਚਾਰੀ ਦੀ ਇਹਦੀ।
ਹੋਰ ਪਾਪਾ ਜੀ, ਹੈਗਾ ਤਾਂ ਇਕੱਲੇ ਬੰਦੇ ਨੂੰ ਔਖਾ ਹੀ ਆ। ਕੋਈ ਗੱਲ ਨਹੀਂ, ਚਲੋ ਮੈਂ ਕਢਾ ਦੂੰਗੀ ਚਾਰ ਦਿਨ ਦੀਦੀ ਦੇ, ਹੁਣ ਤੁਸੀਂ ਮੈਨੂੰ ਇੱਥੇ ਛੱਡ ਜਿਓ।
ਚੱਲ ਕੋਈ ਨਾ ਪੁੱਤ, ਕੋਈ ਨਾ ਕਢਾ ਦੇ, ਇਹੀ ਤਾਂ ਮੌਕਾ ਹੁੰਦਾ ਹੈਗਾ।
ਹੋਰ ਦੁੱਖ ਦੇ ਸੁੱਖ ਦੇ ਦਾ ਹੀ ਪਤਾ ਲੱਗਦਾ ਰਿਸ਼ਤੇਦਾਰ ਬਾਹਰ, ਆਪਾਂ ਰਹਿ ਜਾਂਗੇ ਚਾਰ ਦਿਨ।
ਕੋਈ ਨਾ ਮੈਂ ਵਗ ਜੂ ਪੁੱਤ, ਤੂੰ ਰਹਿ ਜੀ। ਮੈਂ ਕਹਿ ਦੂੰ ਬੱਬੂ ਨੂੰ ਆਪੇ।
ਠੀਕ ਹੈ ਪਾਪਾ ਜੀ। ਠੀਕ ਹੈ ਪਾਪਾ।